ਅੱਜ ਇੱਕ ਹੀ ਬਹੁਤ ਇੰਪੋਰਟੈਂਟ ਇਸ਼ੂ ਕਿ ਪੰਜਾਬ ਦੇ ਅੰਦਰ ਜੀਐਸਟੀ ਦੀ ਕਲੈਕਸ਼ਨ ਜਿਹੜੀ ਆ ਉਹ ਕਿੰਨੀ ਹੋ ਰਹੀ ਆ, ਟੈਕਸ ਦੀ ਕੰਪਲਾਈਂਸ, ਟੈਕਸ ਦੀ ਇਨਫੋਰਸਮੈਂਟ ਕਿੰਨੀ ਹੋ ਰਹੀ ਆ, ਉਹਨੂੰ ਲੈ ਕੇ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਸੀਗਾ। ਜੀਐਸਟੀ ਜਿਹੜਾ ਗਾ ਉਹ ਦੋ ਹਜ਼ਾਰ ਸਤਾਰਾਂ ਦੇ ਅੰਦਰ ਲਾਗੂ ਹੁੰਦਾ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਜਿਹੜੀ ਟੈਕਸ ਰਜ਼ੀਮ ਦੇਸ਼ ਦੇ ਅੰਦਰ ਕੰਮ ਕਰ ਰਹੀ ਆ, ਉਹ ਜੀਐਸਟੀ ਦੀ ਟੈਕਸ ਰਜ਼ੀਮ ਕੰਮ ਕਰ ਰਹੀ ਆ। ਜਿਵੇਂ ਟੈਕਸ ਦੀ ਕਲੈਕਸ਼ਨ ਦੀ ਗੱਲ ਕਰਾਂ, ਟੈਕਸ ਕੰਪਲਾਈਂਸ ਦੀ ਗੱਲ ਕਰੀਏ ਤਾਂ ਵੀਹ ਸੌ ਸਤਾਰਾਂ ਤੋਂ ਲੈ ਕੇ ਵੀਹ ਸੌ ਸਤਾਰਾਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਵੀਹ ਸੌ ਬਾਈ ਤੱਕ ਯਾਨੀ ਕਿ ਕਾਂਗਰਸ ਦੇ ਰਾਜ ਦੇ ਸਮੇਂ ਪੰਜਾਬ 'ਚ ਟੈਕਸ ਦੀ ਕਲੈਕਸ਼ਨ ਤਰੇਹਠ ਹਜ਼ਾਰ ਬਿਆਲੀ ਕਰੋੜ ਰੁਪਏ, ਤਰੇਹਠ ਹਜ਼ਾਰ ਬਿਆਲੀ ਕਰੋੜ ਰੁਪਏ ਦੀ ਕਲੈਕਸ਼ਨ ਜਿਹੜੀ ਆ ਉਹ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਵੀਹ ਸੌ ਇੱਕੀ ਬਾਈ ਤੱਕ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ, ਉਸ ਸਮੇਂ ਰਹੀ। ਔਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਕੀਤਾ। ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਪੰਜਾਬ ਵਿੱਚ ਹੋਂਦ ਵਿੱਚ ਆਉਂਦੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇਗੇ ਔਰ ਇਹਨਾਂ ਤਿੰਨਾਂ ਸਾਲਾਂ 'ਚ ਇਹਨਾਂ ਤਿੰਨਾਂ ਸਾਲਾਂ ਦੇ ਅੰਦਰ ਜਿਹੜੀ ਟੈਕਸ ਦੀ ਕਲੈਕਸ਼ਨ ਹੋਈ ਆ ਉਹ ਬਾਹਠ ਹਜ਼ਾਰ ਸੱਤ ਸੌ ਤੇਤੀ ਕਰੋੜ ਰੁਪਏ, ਬਾਹਠ ਹਜ਼ਾਰ ਸੱਤ ਸੌ ਤੇਤੀ ਕਰੋੜ ਰੁਪਏ, ਯਾਨੀ ਕਿ ਲਗਭਗ ਜੇ ਮੈਂ ਗੱਲ ਕਰਾਂ ਕਾਂਗਰਸ ਦੇ ਪੰਜ ਸਾਲ ਔਰ ਆਮ ਆਦਮੀ ਪਾਰਟੀ ਦੇ ਤਿੰਨ ਸਾਲ ਬਰਾਬਰ ਨੇਗੇ, ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਜਾਲੀ ਫਰਜ਼ੀ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ, ਭ੍ਰਿਸ਼ਟਾਚਾਰ ਦੇ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ, ਜੋ ਪੰਜਾਬ ਦਾ ਟੈਕਸ ਮਾਲੀਆ ਰਾਸਤੇ ਦੇ ਅੰਦਰ ਕਾਂਗਰਸ ਲੁੱਟ ਲੈਂਦੀ ਸੀ, ਅੱਜ ਉਹ ਸਾਰਾ ਟੈਕਸ ਮਾਲੀਆ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਪਹੁੰਚ ਰਿਹਾ। ਲੋਕ ਪੰਜਾਬ ਦੇ ਪੰਜਾਬ ਦੇ ਲੋਕ ਬੜੀ ਇਮਾਨਦਾਰੀ ਦੇ ਨਾਲ, ਬੜੀ ਨੇਕ ਨੀਤੀ ਦੇ ਨਾਲ ਟੈਕਸ ਅਦਾ ਕਰਦੇ ਨੇਗੇ, ਟੈਕਸ ਸਰਕਾਰ ਨੂੰ ਦਿੰਦੇ ਨੇਗੇ, ਜਿਹੜੇ ਵੀ ਟੈਕਸ ਪੇਅਰ ਨੇਗੇ, ਜਿਹੜੇ ਵੀ ਜੀਐਸਟੀ ਦੇ ਅੰਦਰ ਰਜਿਸਟਰਡ ਨੇਗੇ। ਪਰ ਲੇਕਿਨ ਕੁਝ ਲੋਕ ਜਾਲੀ ਫਰਜ਼ੀ ਫਰਮਾਂ ਬਣਾ ਕੇ, ਕੁਝ ਲੋਕ ਉਹ ਟੈਕਸ ਪੇਅਰਾਂ ਦਾ ਪੈਸਾ ਜਿਹੜਾ ਉਹ ਆਪਣੀ ਹੱਡ ਭੰਨਵੀਂ ਕੀਮਤ ਕਮਾਈ ਕਰਕੇ ਹੱਡ ਭੰਨਵੀਂ ਕਮਾਈ ਕਰਕੇ ਸਰਕਾਰ ਨੂੰ ਦਿੰਦੇ ਸੀਗੇ, ਉਹ ਕਾਂਗਰਸ ਦੇ ਰਾਜ ਦੇ ਵਿੱਚ ਰਾਸਤੇ ਵਿੱਚ ਲੁੱਟ ਲਿਆ ਜਾਂਦਾ ਸੀਗਾ। ਇਸੇ ਗੱਲ ਕਰਕੇ ਜਦੋਂ ਅਸੀਂ ਇਮਾਨਦਾਰੀ ਦੇ ਨਾਲ ਪੈਸਾ ਇਕੱਠਾ ਕਰਨਾ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਕਾਂਗਰਸੀ ਤੜਫ ਰਹੇ ਸੀਗੇ, ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕ ਤੜਫ ਰਹੇ ਸੀ, ਜਿਨ੍ਹਾਂ ਦੀ ਸਾਂਝ, ਜਿਨ੍ਹਾਂ ਦੀ ਭਾਈਵਾਲ ਉਹਨਾਂ ਲੋਕਾਂ ਦੇ ਨਾਲ ਸੀ ਜਿਹੜੇ ਰਾਸਤੇ ਵਿੱਚ ਸਾਡਾ ਖਜ਼ਾਨਾ ਲੁੱਟ ਲੈਂਦੇ ਸੀ। ਇਸੇ ਗੱਲ ਕਰਕੇ ਉਹ ਲੋਕ ਤੜਫਦੇ ਨੇਗੇ। ਪੰਜ ਸਾਲਾਂ 'ਚ ਤਰੇਹਠ ਹਜ਼ਾਰ ਬਿਆਲੀ ਕਰੋੜ ਰੁਪਏ ਔਰ ਤਿੰਨਾਂ ਸਾਲਾਂ 'ਚ ਬਾਹਠ ਹਜ਼ਾਰ ਸੱਤ ਸੌ ਤੇਤੀ ਕਰੋੜ ਰੁਪਏ। ਸੋ ਲਗਾਤਾਰ ਜਿਹੜੀ ਜੀਐਸਟੀ ਦੀ ਕਲੈਕਸ਼ਨ ਆ, ਜਿਵੇਂ ਪਿਛਲੇ ਸਾਲ ਦੀ ਗੱਲ ਕਰਾਂ, ਤੇਈ ਹਜ਼ਾਰ ਛੇ ਸੌ ਬਿਆਲੀ ਕਰੋੜ ਰੁਪਇਆ, ਯਾਨੀ ਤੇਰਾਂ ਫੀਸਦੀ ਤੋਂ ਵੱਧ ਜਿਹੜੀ ਆ ਉਹ ਕਲੈਕਸ਼ਨ ਪੰਜਾਬ ਵਿੱਚ ਪਿਛਲੇ ਸਾਲ ਹੋਈ। ਕਿਉਂਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਦੇ ਅੰਦਰ ਕੁਝ ਜਾਲੀ ਫਰਜ਼ੀ ਫਰਮਾਂ ਬਣਾ ਕੇ ਫੇਕ ਬਿਲਿੰਗ ਹੁੰਦੀ ਸੀ, ਫੇਕ ਇਨਵੋਇਸ ਹੁੰਦੀ ਸੀਗੀ, ਜਾਲੀ ਫਰਮਾਂ ਬਣਾ ਲੀਆਂ, ਸੈਂਟਰ 'ਤੇ ਰਜਿਸਟਰ ਕਰਵਾ ਲਿਆ, ਕੇਂਦਰ ਸਰਕਾਰ ਕੋਲ ਰਜਿਸਟਰ ਕਰਵਾ ਲਿਆ ਔਰ ਫਿਰ ਫੇਕ ਆਈਟੀਸੀ ਕ੍ਰੀਏਟ ਕਰਕੇ ਪੰਜਾਬ ਸਰਕਾਰ ਦਾ ਪੈਸਾ, ਸੈਂਟਰ ਸਰਕਾਰ ਦਾ ਪੈਸਾ ਜਿਹੜਾ ਟੈਕਸ ਪੇਅਰ ਦਿੰਦੇ ਨੇਗੇ, ਲੋਕ ਦਿੰਦੇ ਨੇਗੇ, ਉਹ ਰਾਸਤੇ ਵਿੱਚ ਲੁੱਟ ਲੈ ਲੁੱਟ ਕੇ ਲੈ ਜਾਂਦੇ ਸੀਗੇ। ਪਿਛਲੇ ਦਿਨੀ ਲਗਾਤਾਰ ਇੰਸਪੈਕਸ਼ਨਾਂ ਦਾ ਦੌਰ ਜਾਰੀ ਸੀਗਾ। ਅਸੀਂ ਉਹਨਾਂ ਫੇਕ ਫਰਮਾਂ ਨੂੰ, ਜਿਹੜੀਆਂ ਜਾਲੀ ਫਰਮਾਂ ਸੀਗੀਆਂ, ਉਹਨਾਂ ਨੂੰ ਫੜਨ ਦੇ ਲਈ ਸਾਡਾ ਮਹਿਕਮੇ ਨੇ ਕੰਮ ਕੀਤਾ ਔਰ ਲਗਭਗ ਇੱਕ ਸੌ ਪਚਾਨਵੇਂ ਇੱਕ ਸੌ ਪਚਾਨਵੇਂ ਇੱਕ ਸੌ ਪਚਾਨਵੇਂ ਫਰਮਾਂ ਜਿਹੜੀਆਂ ਉਹ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਜਿਨ੍ਹਾਂ ਦਾ ਲਗਭਗ ਛਿਹੱਤਰ ਕਰੋੜ ਰੁਪਇਆ, ਛਿਹੱਤਰ ਕਰੋੜ ਰੁਪਇਆ ਜਿਹੜਾ ਇਨਪੁਟ ਟੈਕਸ ਕ੍ਰੈਡਿਟ ਸੀਗਾ, ਜਿਹੜਾ ਉਹ ਜਾਲੀ ਕਲੇਮ ਕਰ ਰਹੀਆਂ ਸੀ, ਫਰਜ਼ੀ ਤੌਰ ਤੇ ਕਲੇਮ ਕਰ ਰਹੀਆਂ ਸੀਗੀਆਂ, ਉਹ ਵੀ ਬਲੌਕ ਕੀਤਾ ਗਿਆ।